ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਪਲੇਟਫਾਰਮ 'ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਦੇ ਕੇਸ ਜ਼ਿਆਦਾ ਭਾਰੇ ਹੁੰਦੇ ਨੇ, ਜੂੜਾ ਜ਼ਿਆਦਾ ਭਾਰਾ ਹੁੰਦਾ, ਤੇ ਉਹ ਦਸਤਾਰ ਨੂੰ ਕੁਛ ਵੱਖਰੇ ਤਰੀਕੇ ਨਾਲ ਵੀ ਸਜਾ ਸਕਦੇ ਆ। ਤੇ ਦਸਤਾਰ ਸਜਾਈ ਜਾਂਦੀ ਆ, ਠੀਕ ਆ, ਐਂ ਨਾ ਕਿਹਾ ਕਰੋ ਦਸਤਾਰ ਬੰਨੀ ਜਾਂਦੀ ਆ। ਹੁਣ ਆਪਾਂ ਇੱਕ ਫਿਫਟੀ ਲਵਾਂਗੇ, ਫਿਫਟੀ ਦੇ ਨਾਲ ਕੀ ਕਰਾਂਗੇ, ਜੋ ਮੇਰਾ ਆਪਣਾ ਤਰੀਕਾ ਮੈਂ ਤੁਹਾਡੋਂ ਤੁਹਾਡੇ ਨਾਲ ਉਹ ਸ਼ੇਅਰ ਕਰਨ ਲੱਗ ਰਿਹਾ, ਹੈ ਨਾ, ਤੁਸੀਂ ਜਿਹੜਾ ਮਰਜ਼ੀ ਤਰੀਕਾ ਅਪਣਾ ਰਹੇ ਹੋ। ਆਹ ਦੇਖੋ, ਮੈਂ ਦੋ ਡਿਵਾਈਡਡ ਹਿੱਸਿਆਂ ਦੇ ਵਿੱਚ ਵਾਲਾਂ ਨੂੰ ਇੱਦਾਂ ਕਰ ਲਿਆ ਅਤੇ ਇਹਨਾਂ ਨੂੰ ਇੱਦਾਂ ਪਿੱਛੇ ਲੈ ਕੇ ਜਾਊਂਗਾ ਵਾਲਾਂ ਨੂੰ, ਅਤੇ ਫਿਰ ਜਿਹੜੀ ਫਿਫਟੀ ਹੈ ਇਹਦੇ ਉੱਪਰ, ਠੀਕ ਆ, ਇਸ ਤਰ੍ਹਾਂ ਕਰਕੇ ਪਿਛਾਂਹ ਨੋਟ ਦੇ ਦੂੰਗਾ, ਦੋ ਗੰਢਾਂ ਦੇ ਦੂੰਗਾ, ਠੀਕ ਆ। ਆਹ ਤੁਸੀਂ ਦੇਖ ਸਕਦੇ ਹੋ, ਇੱਦਾਂ ਮੈਂ ਦੋ ਗੰਢਾਂ ਦਿੱਤੀਆਂ, ਠੀਕ ਆ। ਜਿਹੜੇ ਐਕਸਟਰਾ ਵਾਲ ਆ ਮੈਂ ਉਹ ਇੱਥੇ ਫਿਫਟੀ ਦੇ ਵਿੱਚ ਹੀ ਇੱਦਾਂ ਕਰਕੇ ਟਾਈ ਕਰ ਦੂੰਗਾ, ਐਂ ਕਰਕੇ, ਠੀਕ ਆ। ਹੁਣ ਆਪਣੇ ਕੋਲੇ ਕੋਈ ਮੀਟਰ ਜਾਂ ਡੇਢ ਮੀਟਰ ਦਾ ਕੋਈ ਕਲੋਥ ਹੋਣਾ ਚਾਹੀਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨੀਚੇ ਪੱਗ ਦੇ ਨੀਚੇ ਬੰਨ੍ਹਣ ਵਾਲਾ ਕੱਪੜਾ, ਠੀਕ ਆ, ਕਈ ਕੇਸਕੀ ਵੀ ਕਹਿ ਦਿੰਦੇ ਆ। ਆਪਾਂ ਉਹਨੂੰ ਪੱਗ ਦੇ ਉੱਪਰੋਂ ਦੀ, ਫਿਫਟੀ ਦੇ ਉੱਪਰੋਂ ਦੀ ਇੱਦਾਂ ਬੰਨ੍ਹ ਦਿਆਂਗੇ, ਕਿਉਂਕਿ ਆਪਾਂ ਫਿਫਟੀ ਨੂੰ ਟਾਈਟ ਕਰਨਾ, ਜਿਹੜੀ ਨੀਚੇ ਫਿਫਟੀ ਬੰਨੀ ਆ ਉਹਨੂੰ ਟਾਈਟ ਕਰ ਦੇਣਾ। ਇਸ ਤਰ੍ਹਾਂ ਘੁਮਾ ਕੇ ਤੁਸੀਂ ਇਹਨੂੰ ਗੋਲ ਕਰ ਸਕਦੇ ਹੋ। ਹੁਣ ਕੀ ਕਰਾਂਗੇ, ਜਿਹੜੀ ਆਪਾਂ ਇੱਕ ਫਾਈਨਲ ਫਿਫਟੀ ਹੁੰਦੀ ਆ ਪੱਗ ਦੇ ਥੱਲੋਂ ਦੀ ਦਿਖਦੀ ਹੁੰਦੀ ਆ, ਠੀਕ ਆ, ਇਸ ਨੋਕ ਦੇ ਉੱਤੋਂ ਦੀ ਆਪਾਂ ਉਹ ਬੰਨਾਂਗੇ, ਉਹਨੂੰ ਬਿਲਕੁਲ ਐਂਡ 'ਤੇ ਬੰਨ੍ਹਣਾ, ਠੀਕ ਆ। ਉਹ ਤੁਸੀਂ ਤੁਹਾਡੀ ਚੋਇਸ ਦੇ ਮੁਤਾਬਕ ਕੋਈ ਵੀ ਕਲਰ ਹੋ ਸਕਦਾ ਉਹ, ਜਿਵੇਂ ਕਿ ਮੈਂ ਆਹ ਬੰਨ੍ਹ ਲਈ ਆ, ਠੀਕ ਆ, ਉੱਪਰੋਂ ਦੀ ਇਸ ਤਰ੍ਹਾਂ ਕਰਕੇ ਮੈਂ ਬੰਨ੍ਹ ਲਈ ਆ। ਅਤੇ ਹੁਣ ਤੁਹਾਨੂੰ ਦੱਸਾਂਗੇ ਪੱਗ ਦੇ ਵਿੱਚ ਪਹਿਲਾ ਲੜ ਅਤੇ ਅਖੀਰਲਾ ਲੜ ਲਾਉਣ ਦਾ ਜਿਹੜਾ ਤਰੀਕਾ ਹੁੰਦਾ, ਉਹ ਹੁੰਦਾ ਮੇਨ ਜ਼ਿਆਦਾ ਰੋਲ ਉਸ ਦੇ ਦਾ ਹੁੰਦਾ। ਪਹਿਲਾ ਲੜ ਕਿਵੇਂ ਲਾਉਣਾ ਅਤੇ ਅਖੀਰਲਾ ਲੜ ਕਿਵੇਂ ਲਾਉਣਾ। ਪੂਣੀ ਮੈਂ ਪਹਿਲਾਂ ਹੀ ਕੀਤੀ ਹੋਈ ਆ, ਨੈਕਸਟ ਟਾਈਮ ਤੋਂ ਜਦੋਂ ਆਪਾਂ ਵੀਡੀਓ ਕਰਾਂਗੇ ਤੁਹਾਨੂੰ ਪੂਣੀ ਦਾ ਦੱਸਾਂਗੇ। ਜਿਵੇਂ ਕਿ ਮੈਂ ਪਹਿਲਾ ਲੜ ਮੂੰਹ ਦੇ ਵਿੱਚ ਪਾ ਲਿਆ ਇੱਦਾਂ, ਬਿਲਕੁਲ ਉੱਪਰੋਂ ਲੜ ਘੁਮਾ ਕੇ ਲਿਆਉਣਾ ਇੱਦਾਂ, ਇਹਨੂੰ ਅੱਖ ਦੇ ਉੱਪਰ ਕਰਕੇ ਥੋੜ੍ਹਾ ਜਿਹਾ ਅੱਖ ਦੇ ਉੱਪਰੋਂ ਦੀ ਕਰਕੇ ਲਾਉਣਾ, ਥੋੜ੍ਹਾ ਜਿਹਾ ਉੱਤੇ ਕਰਕੇ ਲਾਉਣਾ, ਪਿਛਾਂਹ ਕਰਕੇ ਨਹੀਂ ਲਾਉਣਾ। ਜੇ ਅਸੀਂ ਲੜ ਪਿਛਾਂਹ ਕਰਕੇ ਲਾਵਾਂਗੇ ਤਾਂ ਇਹ ਆਲਰੇਡੀ ਦੂਜੇ ਲੜ ਦੇ ਨਾਲ ਖਿਸਕ ਕੇ ਹੋਰ ਪਿਛਾਂਹ ਹੋ ਜਾਊਗਾ, ਠੀਕ ਆ। ਉਨਾ ਕੁ ਆਪਾਂ ਮਾਰਜਨ ਲੈ ਕੇ ਚੱਲਣਾ।
ਸੈਕਿੰਡ ਲੜ ਲਾਉਣਾ, ਬਾਕੀ ਲੜ ਆਪਾਂ ਇਹਦੇ ਉੱਪਰੋਂ ਹੀ ਲਾਈ ਜਾਂਦੇ ਆ। ਜਿਵੇਂ ਕਿ ਹੁਣ ਮੈਂ ਸੈਕਿੰਡ ਲਾਈਨ ਲੜ ਲਾਉਂਗਾ, ਠੀਕ ਹੈ। ਇਹਦੇ ਉੱਪਰ ਕਰਕੇ ਲਾਤਾ ਮੈਂ ਲੜ ਸੈਕਿੰਡ, ਠੀਕ ਹੈ। ਇਹਨੂੰ ਆਹ ਹੱਥ ਦੇ ਨਾਲ ਐਂ ਸਾਫ਼ ਕਰੀ ਜਾਇਓ। ਕਈ ਸਟੂਡੈਂਟ ਕੀ ਕਰਦੇ, ਇੱਥੋਂ ਲੜ ਲਾਉਣਾ ਸ਼ੁਰੂ ਕਰ ਦਿੰਦੇ ਨੇ, ਉੱਤੋਂ ਘੁਮਾਉਣਾ ਲੜ ਨੂੰ, ਬਿਲਕੁਲ ਉੱਤੋਂ ਉੱਤੋਂ ਲੜ ਘੁਮਾ ਕੇ ਹੱਥ ਨਾਲ ਇੱਦਾਂ ਕਰਕੇ ਇੱਦਾਂ ਇਹਨੂੰ ਇੱਦਾਂ ਘੁਮਾ ਘੁਮਾ ਲਾਉਣੇ ਲੜ ਸਾਰੇ। ਬਹੁਤ ਸਟੂਡੈਂਟ ਕੀ ਕਰਦੇ, ਇੱਕ ਲੜ ਦੇ ਕਈ ਦੋ ਦੋ ਤਿੰਨ ਤਿੰਨ ਲੜ ਬਣਾ ਲੈਂਦੇ ਆ। ਜਿਵੇਂ ਮੈਂ ਆਹ ਇੱਕ ਲੜ ਬਣਾਇਆ ਵਾ ਅਤੇ ਇਹਦੇ ਵਿੱਚ ਆਹ ਇੱਦਾਂ ਇੱਦਾਂ ਅੰਗੂਠਾ ਰੱਖ ਕੇ ਤਾਂ ਮੈਂ ਇਹਦੇ ਦੋ ਲੜ ਵੀ ਬਣਾ ਸਕਦਾ ਇੱਦਾਂ। ਜੇ ਜ਼ਿਆਦਾ ਲੜੀ ਬਣਾਉਣੀ ਹੈ ਤਾਂ ਇਹਨੂੰ ਇੱਦਾਂ ਖਿਲਾਰ ਕੇ ਐਂ ਕਰਕੇ ਚੁੰਡੀਆਂ ਜਿਹੀਆਂ ਬਣਾ ਕੇ ਅਤੇ ਆਪਾਂ ਐਂ ਵੀ ਕਰ ਸਕਦੇ ਹਾਂ, ਠੀਕ ਹੈ। ਇਹ ਬਲੂ Turban ਆ, ਥੋੜ੍ਹਾ ਜਿਹਾ ਇਸ ਸ਼ੇਡ ਦੇ ਵਿੱਚ ਤੁਹਾਨੂੰ ਘੱਟ ਨਜ਼ਰ ਆਉਣਗੇ ਉਹ ਵਾਲ ਜਿਹੇ ਪਾਉਂਦੇ, ਠੀਕ ਹੈ। ਸਾਰੇ ਲੜ ਇੱਦਾਂ ਹੀ ਉੱਪਰੋਂ ਹੀ ਲਾਉਣੇ ਆ, ਠੀਕ ਹੈ। ਉੱਪਰੋਂ ਪੱਗ ਨੂੰ ਇੱਦਾਂ ਇੱਦਾਂ ਕਰਨਾ, ਠੀਕ ਆ, ਉਂਗਲਾਂ ਦੇ ਨਾਲ, ਠੀਕ ਆ। ਠੀਕ ਆ। ਦਸਤਾਰ ਨੂੰ ਹਮੇਸ਼ਾ ਸਜਾਇਆ ਜਾਂਦਾ, ਠੀਕ ਹੈ। ਇਹ ਨਾ ਕਿਹਾ ਕਰੋ ਵੀ ਦਸਤਾਰ ਬੰਨ੍ਹਣੀ ਆ, ਬੰਨ੍ਹਣੀ ਵਰਡ ਵੀ ਠੀਕ ਆ, ਪਰ ਦਸਤਾਰ ਸਜਾਉਣਾ ਵਰਡ ਜ਼ਿਆਦਾ ਬੈਟਰ, ਠੀਕ ਆ। ਅਤੇ ਨਾ ਹੀ ਦਸਤਾਰ ਨੂੰ ਆਪਾਂ ਟੋਪੀ ਦੀ ਤਰ੍ਹਾਂ ਲਾਹੁਣਾ, ਉਹ ਵੀ ਤੁਹਾਨੂੰ ਇੱਕ ਦਿਨ ਤਰੀਕਾ ਦੱਸਾਂਗੇ। ਕਈ ਮੇਰੇ ਵੀਰ ਭਰਾ ਕੀ ਕਰਦੇ ਆ, ਪੱਗ ਬੰਨ੍ਹੀ ਆ, ਦਸਤਾਰ ਸਜਾਈ ਆ ਅਤੇ ਉਹਨੂੰ ਸਿੱਧਾ ਹੀ ਐਂ ਲਾਹ ਦਿੰਦੇ ਆ, ਠੀਕ ਆ। ਦਸਤਾਰ ਜਿਹੜੀ ਆਪਾਂ ਨੂੰ ਬਹੁਤ ਔਖੀ ਮਿਲੀ ਆ ਨਾ, ਆਪਣੇ ਗੁਰੂਆਂ ਪੀਰਾਂ ਨੇ, ਹੈ ਨਾ, ਸਾਰਿਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ। ਸਿੱਖ ਇਤਿਹਾਸ ਜਿਹੜਾ ਕੁਰਬਾਨੀਆਂ ਦੇ ਨਾਲ ਭਰਿਆ ਪਿਆ, ਹੈ ਨਾ, ਅਤੇ ਬਹੁਤ ਔਖੀ ਮਿਲੀ ਆਪਾਂ ਨੂੰ ਸਰਦਾਰੀ, ਅਤੇ ਇਸ ਸਰਦਾਰੀ ਨੂੰ ਕਾਇਮ ਰੱਖਣਾ ਵੀ ਜ਼ਰੂਰੀ ਹੈ, ਹੈ ਨਾ। ਜੇ ਆਹ ਲੜ ਮੈਂ ਥੋੜ੍ਹਾ ਜਿਹਾ ਪਿਛਾਂਹ ਕਰਕੇ ਲਾਇਆ ਹੁੰਦਾ ਤਾਂ ਇਹ ਲੜ ਇੱਥੇ ਆ ਜਾਣਾ ਸੀ ਆਲਰੇਡੀ। ਅੱਧਾ ਅੱਖ ਦੇ ਉੱਤੇ ਕਰਕੇ ਲਾਇਆ, ਜਿਵੇਂ ਜਿਵੇਂ ਮੈਂ ਲੜ ਲਾਉਂਦਾ ਗਿਆ ਹਲਕਾ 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 ਸੂਤ ਬਾਏ ਸੂਤ ਥੋੜ੍ਹਾ ਥੋੜ੍ਹਾ ਖਿਸਕਦਾ ਗਿਆ ਅਤੇ ਤੁਹਾਡੀ ਜਿਹੜੀ ਚੁੰਡ ਆ ਉਹ ਵੀ ਜਿਹੜੀ ਨੱਕ ਨੂੰ ਸੇਧ ਨੂੰ ਹੋ ਹੋ ਗਈ ਆ, ਆਪਣੇ ਆਪ ਹੋ ਗਈ ਖਿਸਕ ਕੇ, ਠੀਕ ਆ। ਇਸ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ। ਜਦੋਂ ਵੀ ਤੁਸੀਂ ਪੱਗ ਦੇ ਅਖੀਰਲੇ ਲੜ 'ਤੇ ਪਹੁੰਚ ਜਾਂਦੇ ਹੋ, ਤੁਹਾਡੇ ਕੋਲੇ ਇੱਦਾਂ ਇੰਨਾ ਯਾਨੀ ਕਿ ਚਾਹੀਦਾ, ਤੁਹਾਡੇ ਕੋਲ ਲੜ ਚਾਹੀਦਾ। ਕਈ ਵਾਰ ਪੱਗਾਂ ਦੇ ਲੜ ਛੋਟੇ ਰਹਿ ਜਾਂਦੇ ਆ ਅਤੇ ਉਹ ਵੀਰ ਭਰਾ ਜ਼ਰੂਰ ਇਸ 'ਤੇ ਧਿਆਨ ਦਿਓ, ਠੀਕ ਹੈ।
ਲੜ ਵੱਡਾ ਰਹਿ ਜਾਂਦਾ ਉਹਦਾ ਤਾਂ ਬਹੁਤ ਵਧੀਆ ਹੱਲ ਹੈਗਾ, ਲੜ ਛੋਟੇ ਰਹੇ ਦਾ ਕੋਈ ਹੱਲ ਨਹੀਂ ਗਾ, ਹੈ ਨਾ। ਸੈਕੰਡ ਲੜ ਜਿਹੜਾ ਲਾਸਟ ਲੜ ਆ, ਇਹਨੂੰ ਵੀ ਉੱਪਰੋਂ ਤੱਕ ਖਿਲਾਰ ਲੈਣਾ ਆਪਾਂ ਇੱਦਾਂ। ਆ ਜਿਵੇਂ ਮੈਂ ਅੰਗੂਠਾ ਇਹਨੂੰ ਐਂ ਕਰ ਰਿਹਾ, ਐਂ ਅੰਗੂਠੇ ਨਾਲ ਐਂ ਕਰ ਰਿਹਾ ਲੜ ਨੂੰ, ਹੈ ਨਾ। ਹੁਣ ਆਪਾਂ ਪਹੁੰਚ ਗਏ ਹਾਂ ਬਿਲਕੁਲ ਲਾਸਟ ਲੜ 'ਤੇ। ਲਾਸਟ ਲੜ ਦੀ ਕਲਾ ਹੁੰਦੀ ਹੈ ਮੇਰੇ ਵੀਰੋ ਲਾਉਣ ਦੀ, ਕਈ ਮੇਰੇ ਵੀਰ ਭਰਾ ਵੈਸੇ ਹੀ ਲਾ ਲੈਂਦੇ ਆ। ਅਤੇ ਲਾਸਟ ਲੜ ਦੀ ਮੈਂ ਤੁਹਾਨੂੰ ਇੱਕ ਟੈਕਨੀਕ ਹੋਰ ਦੱਸਦਾ। ਲਾਸਟ ਲੜ ਦੇ ਵਿੱਚ ਤੁਸੀਂ ਇੱਕ ਜਿਵੇਂ ਆਪਣੀਆਂ ਕੋਈ ਕਾਪੀਆਂ ਹੁੰਦੀਆਂ, ਕਾਪੀਆਂ ਦੇ ਮਗਰ ਉਹ ਇੱਕ ਗੱਤੇ ਜਿਹੀ ਦੀ ਜਿਲਦ ਹੁੰਦੀ ਹੈ, ਹੈ ਨਾ, ਹਾਰਡ ਨਹੀਂ ਸੋਫਟ ਗੱਟਾ ਗੱਤਾ ਜਿਹੜਾ ਹੁੰਦਾ, ਉਹਨੂੰ ਕੱਟ ਕੇ ਤੁਸੀਂ ਉਹਦਾ ਪੀਸ ਵੀ ਇਹਦੇ ਵਿੱਚ ਧਰ ਸਕਦੇ ਹੋ ਆਹ ਲੜ ਖਿਲਾਰ ਕੇ, ਠੀਕ ਹੈ। ਤਿਰਛਾ ਜਾਂ ਐਂ ਕੱਟਣਾ, ਨੋਕ ਨੋਕ ਜਿਹੀ ਤਾਂ ਰੱਖ ਲੈਣੀ ਹੈ, ਠੀਕ ਹੈ। ਜੇ ਉਹ ਨਹੀਂ ਯੂਜ਼ ਕਰਨਾ, ਫਿਰ ਜਦ ਲਾਸਟ ਲੜ ਲਾਉਣ ਲੱਗੇ ਆ, ਇਸ ਲੜ 'ਤੇ ਤੁਸੀਂ ਹਲਕਾ ਜਿਹਾ ਪਾਣੀ ਲਾ ਲਿਓ। ਪਾਣੀ ਲਾ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਕਿਉਂਕਿ ਇਹ ਉੱਪਰ ਦਿਖਣ ਵਾਲਾ ਲੜ ਹੁੰਦਾ ਹੈ ਨਾ, ਇਹਨੂੰ ਚੰਗੀ ਤਰ੍ਹਾਂ ਖਿਲਾਰ ਲੈਣਾ ਲੜ ਨੂੰ, ਕਹਿਣ ਤੋਂ ਭਾਵ। ਅਤੇ ਹਾਂ ਦੇਖੋ, ਅਤੇ ਕਈ ਤਾਂ ਮੇਰੇ ਭਰਾ ਸਿੱਧਾ ਹੀ ਲੜ ਲਾ ਲੈਂਦੇ ਐਂ ਕਰਕੇ, ਐਂ ਵੀ ਚੱਲੀ ਜਾਂਦਾ ਟਰੈਂਡ ਅੱਜ ਕੱਲ੍ਹ, ਹੈ ਨਾ। ਜੇ ਤੁਸੀਂ ਸੂਈ ਪਿੰਨ ਦੀ ਵਰਤੋਂ ਕਰਨੀ ਹੈ ਭਾਈ, ਅਤੇ ਸੂਈ ਪਿੰਨ ਨਾਲ ਵੀ ਤੁਸੀਂ ਲੜ ਨੂੰ ਖੜਾ ਸਕਦੇ ਹੋ। ਸੂਈ ਪਿੰਨ ਤੁਹਾਡੇ ਕੋਲ ਆਹ ਹੋਣੇ ਚਾਹੀਦੇ ਆ ਮੋਤੀਆਂ ਵਾਲੇ। ਜਿਹੜੇ ਛੋਟੇ ਬੱਚੇ ਆ ਭਾਈ Turban ਬੰਨ੍ਹਦੇ ਆ, ਇਹ ਪਿੰਨ ਤੁਸੀਂ ਨਾ ਵਰਤਿਆ ਜੇ, ਠੀਕ ਹੈ ਨਾ, ਕਿਉਂਕਿ ਬੱਚਿਆਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ ਗਾ ਵੀ ਇਹ ਸੂਈ ਪਿੰਨ ਸਿਰ ਦੇ ਵਿੱਚ ਲੱਗ ਜੇ, ਹੈ ਨਾ। ਜਦੋਂ ਵੱਡੇ ਹੋ ਜਾਓਗੇ ਤੁਸੀਂ ਇਹ ਸੂਈ ਪਿੰਨ ਦੀ ਵਰਤੋਂ ਕਰ ਲਿਆ ਜੇ, ਕੋਈ ਗੱਲ ਨਹੀਂ। ਜਿਵੇਂ ਸੂਈ ਪਿੰਨ ਲਾਇਆ, ਫਿਰ ਮੈਂ ਆਹ ਲੜ ਆ ਜਿਹੜਾ ਇਹਨੂੰ ਮੈਂ ਥੋੜ੍ਹਾ ਜਿਹਾ ਘੁਮਾਊਂਗਾ, ਰੋਟੇਟ ਕਰੂੰਗਾ, ਠੀਕ ਹੈ, ਸਾਫ਼ ਕਰੂੰਗਾ ਉੱਤੋਂ, ਐਂ ਘੁਮਾਊਂਗਾ। ਘੁਮਾ ਕੇ ਮੈਂ ਇਹਦੀ ਉੱਪਰਲੀ ਗੁੱਠ 'ਤੇ ਫਿਰ ਇੱਕ ਪਿੰਨ ਲਾਊਂਗਾ, ਦੋ ਲਾ ਲਓ, ਇੱਕ ਲਾ ਲਓ, ਠੀਕ ਹੈ। ਨੱਪ ਕੇ ਲਾਉਣਾ, ਉੱਪਰੋਂ ਲੜ ਨੱਪ ਲਿਆ, ਫਿਰ ਪਿੰਨ ਲਾਇਆ। ਘੱਟੋ ਘੱਟ ਦੋ ਪਿੰਨ ਲਾਇਓ ਉੱਪਰਲੇ ਪਾਸੇ। ਹਾਂ ਦੇਖੋ, ਦੋ ਪਿੰਨ ਲਾਤੇ ਆ। ਜਿਹੜੇ ਛੋਟੇ ਬੱਚੇ ਆ ਭਾਈ ਉਹ ਧਿਆਨ ਨਾਲ ਲਾਇਓ ਜੇ ਪਿੰਨ, ਠੀਕ ਹੈ। ਜੇ ਨਹੀਂ ਲਾਉਣੇ ਆਉਂਦੇ ਤਾਂ ਤੁਸੀਂ ਛੋਟੇ ਪਿੰਨ ਵਰਤ ਲਿਆ ਜੇ, ਕਿਤੇ ਤੁਸੀਂ ਪਿੰਨ ਲਾਉਂਦੇ ਲਾਉਂਦੇ ਪਿੰਨ ਤੁਹਾਡੇ ਸਿਰ 'ਚ ਲੱਗ ਜੇ, ਹੈ ਨਾ। ਇਸ ਚੀਜ਼ ਦਾ ਵੀ ਧਿਆਨ ਰੱਖਣਾ। ਦਸਤਾਰ ਵੀ ਸਿੱਖਣੀ ਆ ਅਸੀਂ ਅਤੇ ਥੋੜ੍ਹੀਆਂ ਜਿਹੀਆਂ ਅਸੀਂ ਚੀਜ਼ਾਂ ਦਾ ਵੀ ਧਿਆਨ ਰੱਖਣਾ, ਹੈ ਨਾ। ਕਿਸ ਪਿੰਨ ਨੂੰ ਕਿਸ ਬਾਜ ਦੀ ਵਰਤੋਂ ਅਸੀਂ ਕਿਸ ਤਰ੍ਹਾਂ ਕਰਨੀ, ਹੈ ਨਾ। ਛੋਟੇ ਬੱਚਿਆਂ ਨੂੰ ਹੌਲੀ ਹੌਲੀ ਤਜਰਬਾ ਹੁੰਦਾ। ਜਿਹੜਾ ਮੂੰਹ 'ਚ ਪਾਇਆ ਲੜ ਸੀ, ਮੈਂ ਕੱਢ ਕੇ ਇਹਨੂੰ ਹਲਕਾ ਜਿਹਾ ਪਿੱਛੇ ਲੈ ਗਿਆ। ਲਿਜਾਣ ਤੋਂ ਬਾਅਦ ਸਭ ਤੋਂ ਜਿਹੜਾ ਮੈਂ ਪਹਿਲਾ ਲੜ ਲਾਇਆ ਸੀਗਾ, ਇੱਕ ਪਾਸੋਂ ਮੈਂ ਪੱਗ ਨੂੰ ਹੱਥ ਰੱਖਣਾ ਇੱਥੋਂ, ਡਾਇਰੈਕਟ ਨਹੀਂ ਇਹਦਾ ਲੜ ਖਿੱਚਣਾ, ਇੱਕ ਪਾਸੋਂ ਪੱਗ ਨੂੰ ਹੱਥ ਰੱਖਣਾ ਇੱਥੋਂ, ਅਤੇ ਫਿਰ ਜਿਹੜਾ ਲੜ ਲਾਇਆ ਸੀ ਪਹਿਲਾਂ ਉਹਨੂੰ ਹਲਕਾ ਹਲਕਾ ਖਿਸਕਾਉਣਾ, ਇੱਕੋ ਦਮ ਨਹੀਂ ਖਿਸਕਾਉਣਾ, ਠੀਕ ਹੈ। ਖਿਸਕਾ ਕੇ ਅਤੇ ਕਈ ਵੀਰ ਕਰਦੇ ਜਿਹੜਾ ਆਹ ਲੜ ਆ ਇਹਨੂੰ ਖਿੱਚ ਕੇ ਇੱਧਰ ਲਿਆਉਂਦੇ ਆ, ਇੱਧਰ ਤੁਹਾਡੀ ਆਹ ਚੁੰਡ ਇੱਧਰ ਚਲੀ ਜਾਊਗੀ। ਇਹਨੂੰ ਥੋੜ੍ਹਾ ਜਿਹਾ ਖਿਸਕਾਉਣਾ, ਜ਼ਿਆਦਾ ਨਹੀਂ ਖਿਸਕਾਉਣਾ ਗਾ। ਅਤੇ ਫਿਰ ਮੈਂ ਉੱਪਰਲਾ ਲੜ ਆ ਜਿਹੜਾ ਇਹਨੂੰ ਖਿਲਾਰ ਦੂੰਗਾ। ਆਹ ਦੇਖੋ, ਖਿਲਾਰ ਪਹਿਲੇ ਚੰਗੀ ਤਰ੍ਹਾਂ ਖਿਲਾਰਨਾ, ਬਾਜ ਵੀ ਤੁਸੀਂ ਮਾਰ ਸਕਦੇ ਹੋ, ਛੋਟੇ ਬੱਚੇ ਧਿਆਨ ਨਾਲ ਵਰਤਣ। ਉਸ ਤੋਂ ਬਾਅਦ ਜਿਹੜਾ ਲੜ ਸੀਗਾ ਮੂੰਹ 'ਚ ਪਾਇਆ ਸੀਗਾ, ਉਹਨੂੰ ਖਿੱਚਣਾ ਮੈਂ, ਖਿਲਾਰਨ ਤੋਂ ਬਾਅਦ ਖਿੱਚਣਾ, ਠੀਕ ਆ। ਪਹਿਲਾਂ ਸਾਰੇ ਲੜ ਨੂੰ ਖਿਲਾਰਨਾ ਅਤੇ ਉਸ ਤੋਂ ਬਾਅਦ ਉਸ ਲੜ ਨੂੰ ਖਿੱਚਣਾ, ਠੀਕ ਆ। ਜਦੋਂ ਤੁਸੀਂ ਉਸ ਲੜ ਨੂੰ ਖਿੱਚ ਲਿਆ, ਖਿੱਚ ਕੇ ਫਿਰ ਇਸੇ ਲੜ ਨੂੰ ਖਿਲਾਰਨਾ। ਜਿਹੜਾ ਮਗਰ ਲੜ ਸੀਗਾ ਇਹਨੂੰ ਆਪਾਂ ਖਿਲਾਰਾਂਗੇ ਚੰਗੀ ਤਰ੍ਹਾਂ। ਆਹ ਦੇਖੋ, ਖੋਲਾਂਗੇ ਲੜ ਨੂੰ, ਖੋਲ੍ਹ ਕੇ ਖੋਲ੍ਹ ਕੇ ਥੋੜ੍ਹਾ ਜਿਹਾ ਇਹਨੂੰ ਚੌੜਾ ਕਰਕੇ ਫਿਰ ਲਾਵਾਂਗੇ, ਠੀਕ ਆ। ਆਹ ਦੇਖੋ, ਇਹਨੂੰ ਨੱਪ ਦਿਓ ਇੱਥੇ ਲੜ ਨੂੰ। ਆਹ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਸਿਰ 'ਤੇ ਜਿਹੜੀ ਦਸਤਾਰ ਆ ਸਜਾ ਸਕਦੇ ਹੋ, ਸਿੱਖ ਸਕਦੇ ਹੋ, ਠੀਕ ਆ। ਮੈਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਕੋਈ ਮੈਂ ਬਹੁਤਾ ਮਾਹਰ ਨਹੀਂ ਹੈਗਾ ਗਾ। ਅਗਰ ਵੀਡੀਓ ਵਧੀਆ ਲੱਗੇ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੋ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗੀਆਂ, ਤੁਸੀਂ ਕਿਸ ਤਰ੍ਹਾਂ ਦੀਆਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਕੰਟੈਂਟ ਲੈ ਕੇ ਆਈਏ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ ਦਿਓ, ਇਜਾਜ਼ਤ ਦਿਓ, thank you.